ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਔਰ ਪਵਿੱਤਰ ਗੁਰ ਗੋਦ ਵਿੱਚ ਸੰਧਿਆ ਸਮੇਂ ਦੇ ਰਾਤਰੀ ਦੇ ਦੀਵਾਨ ਗਦਰੀ ਬਾਬਿਆਂ ਦੇ ਪਾਵਨ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਸਟਾਕਟਨ ਵਿਖੇ ਸੋਦਰ ਰਹਿਰਾਸ ਸਾਹਿਬ ਜੀ ਦੀ ਪਾਵਨ ਬਾਣੀ ਤੋਂ ਉਪਰੰਤ ਹਜੂਰੀ ਰਾਗੀ ਜਥੇ ਪਾਸੋਂ ਪਾਵਨ ਗੁਰਬਾਣੀ ਦੇ ਸ਼ਬਦ ਕੀਰਤਨ ਸਰਵਣ ਕੀਤੇ ਹਨ। ਸੋ ਆਓ, ਜੋ ਗੁਰੂ ਘਰ ਦੇ ਵਿੱਚ ਤਿੰਨ ਮਾਧਿਅਮ ਹਨ, ਕਥਾ, ਕੀਰਤਨ ਤੇ ਢਾਡੀ ਪ੍ਰਸੰਗ। ਕੀਰਤਨ ਦੇ ਅਰਥ ਹੁੰਦੇ ਨੇ ਮਾਲਕ ਦੀ, ਪਰਮਾਤਮਾ ਦੀ ਸਿਫਤ ਸਲਾਹ ਕਰਨੀ। ਔਰ ਕੀਰਤਨ ਦੇ ਵਿੱਚੋਂ ਜੋ ਆਪਾਂ ਮਾਲਕ ਦੀ ਸਿਫਤ ਸਲਾਹ ਗਾਇਨ ਅਤੇ ਉਸ ਮਾਲਕ ਦੀ ਵਡਿਆਈ ਨੂੰ ਸਰਵਣ ਕੀਤਾ ਹੈ, ਉਸੇ ਵਡਿਆਈ ਨੂੰ ਫਿਰ ਕਥਾ ਵਿਚਾਰ ਦੇ ਰਾਹੀਂ ਸਮਝਣਾ। ਤਿੰਨ ਚੀਜ਼ਾਂ ਹਨ: ਸੁਰਤ ਜੁੜਨਾ, ਸੁਰਤ ਸਮਝਣਾ ਤੇ ਸੁਰਤ ਸੁਣਨਾ। ਦੁਨੀਆ ਦਾ ਕੋਈ ਵੀ ਕੰਮ ਇੱਕ ਸੈਕਿੰਡ ਦੇ ਵਿੱਚ ਨਹੀਂ ਹੋ ਸਕਦਾ। ਇੱਕ ਸੈਕਿੰਡ ਵਿੱਚ ਨਾ ਭੋਜਨ ਪ੍ਰਸ਼ਾਦਾ ਤਿਆਰ ਹੋ ਸਕਦਾ ਹੈ, ਨਾ ਖਾਧਾ ਜਾ ਸਕਦਾ ਹੈ। ਬਸ਼ਰਤੇ ਕਿ ਮਨੁੱਖ ਭੋਜਨ ਛਕਦਿਆਂ ਵੀ ਹੋ ਸਕਦਾ ਹੈ, ਛਕਣ ਤੋਂ ਬਾਅਦ ਵੀ ਕਿੰਨਾ ਲੰਮਾ ਸਮਾਂ ਇਹ ਬੈਠਾ ਰਹੇ। ਸ਼ੇਖ ਸਾਦੀ ਦੇ ਪਾਵਨ ਬਚਨ ਮੈਨੂੰ ਚੇਤੇ ਆਏ ਨੇ। ਉਹ ਕਹਿੰਦੇ ਨੇ, ਜਿੰਨੇ ਵੀ ਪਸ਼ੂ ਪੰਛੀ ਜਾਨਵਰ ਨੇ, ਉਹ ਜਦੋਂ ਵੀ ਪੰਛੀ ਜਾਨਵਰ ਜਦੋਂ ਵੀ ਚੋਗਾ ਚੁਗਦੇ ਨੇ, ਪੰਛੀ ਚੋਗਾ ਚੁਗਦੇ ਨੇ, ਜਦੋਂ ਉਹਨਾਂ ਚੋਗਾ ਚੁਗਣਾ, ਉਹਨਾਂ ਗਰਦਨ ਝੁਕਾਉਣੀ। ਜਦੋਂ ਮੱਝਾਂ ਗਾਵਾਂ ਨੇ ਪੱਠੇ ਖਾਣੇ ਤਾਂ ਗਰਦਨ ਝੁਕਾਏ ਤੋਂ ਬਿਨਾਂ ਉਹ ਖਾ ਨਹੀਂ ਸਕਦੇ। ਇਹਦਾ ਮਤਲਬ ਜੋ ਉਹਨਾਂ ਦੇ ਸਾਹਮਣੇ ਪਿਆ ਹੈ, ਉਹਨਾਂ ਦਾ ਜੋ ਚੋਗਾ ਹੈ, ਉਹਨੂੰ ਖਾਣ ਤੋਂ ਪਹਿਲੋਂ ਉਹ ਸਿਰ ਝੁਕਾਉਂਦੇ ਨੇ। ਪਰ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ, ਬੰਦਿਆ, ਤੂੰ ਤੇ ਖਾਣ ਤੋਂ ਬਾਅਦ ਵੀ ਸਿਰ ਨਹੀਂ ਝੁਕਾਉਂਦਾ। ਉਹ ਖਾਣ ਤੋਂ ਪਹਿਲਾਂ ਵੀ ਮਾਲਕ ਦਾ ਸ਼ੁਕਰਾਨਾ ਕਰ ਰਹੇ ਨੇ, ਪਰ ਤੂੰ ਖਾਣ ਤੋਂ ਬਾਅਦ ਵੀ ਸ਼ੁਕਰਾਨਾ ਨਹੀਂ ਕਰਦਾ। ਵੇਖੋ, ਲੰਘ ਚੁੱਕੇ ਸਮੇਂ ਵਿੱਚ ਬਜ਼ੁਰਗਾਂ ਤੋਂ, ਮਾਤਾਵਾਂ ਤੋਂ, ਦਾਦੇ ਦਾਦੀਆਂ ਤੋਂ ਵੀ ਆਪਾਂ ਸੁਣਦੇ ਹਾਂ ਤੇ ਆਪਾਂ ਨੂੰ ਵੀ ਪਤਾ ਹੈ, ਕਿ ਬੰਦਾ ਜਦੋਂ ਵੀ ਭੋਜਨ ਛਕਦਾ ਸੀ, ਕੋਠੇ ਦੇ ਉੱਪਰ ਲੈਂਟਰ ਪੈਣਾ, ਛੱਤ ਪੈਣੀ, ਤਾਂ ਕੜਾਹ ਬਣਾਇਆ ਜਾਂਦਾ ਸੀ। ਇਹ ਹੈ ਪ੍ਰਸ਼ਾਦ। ਪਹਿਲਾਂ ਇਹ ਕੜਾਹ ਹੁੰਦਾ ਹੈ ਜਦੋਂ ਦਰਬਾਰ 'ਚ ਆਉਂਦਾ ਹੈ, ਤੇ ਜਦੋਂ ਅਰਦਾਸ ਹੋ ਜਾਂਦੀ ਹੈ, ਪ੍ਰਵਾਨਗੀ ਮਿਲ ਜਾਂਦੀ ਹੈ, ਫਿਰ ਇਹ ਬਣ ਜਾਂਦਾ ਤਿਹਾਵਲ ਕੜਾਹ ਪ੍ਰਸ਼ਾਦ। ਤੇ ਉਹ ਜਦੋਂ ਛੱਤ ਪੈਣ ਤੋਂ ਬਾਅਦ ਬਣਦਾ ਸੀ ਤੇ ਬਾਟੇ ਭਰ ਭਰ ਕੇ ਵੀ ਆਪਾਂ ਛਕ ਲੈਂਦੇ ਸਾਂ। ਸਾਗ ਵੀ ਲੋਕ ਛਕ ਲੈਂਦੇ ਸੀ, ਬੜੇ ਪਦਾਰਥ ਛਕਦੇ ਸਨ, ਹਾਜ਼ਮ ਹੋ ਜਾਂਦੇ ਸਨ। ਪਰ ਹੁਣ ਜਦੋਂ ਆਪਾਂ ਛਕਦੇ ਹਾਂ ਵੀ ਹੁਣ ਉਹ ਹਾਜ਼ਮ ਕਿਉਂ ਨਹੀਂ ਹੁੰਦੇ? ਦਰਅਸਲ ਜਿਹੜੀ ਚੀਜ਼ ਨੇ ਸਾਨੂੰ ਤੰਦਰੁਸਤੀ ਦੇਣੀ ਹੈ, ਉਸੇ ਚੀਜ਼ ਦੇ ਵਿੱਚ ਪਹਿਲਾਂ ਅਸੀਂ ਖਾਣ ਤੋਂ ਪਹਿਲਾਂ ਉਹਦੇ ਵਿੱਚ ਨੁਕਸ ਕੱਢਦੇ ਹਾਂ। ਖਾਣ ਤੋਂ ਪਹਿਲਾਂ ਉਹਦੇ ਵਿੱਚ ਨੁਕਸ ਕੱਢਦੇ ਹਾਂ, ਉਹਦਾ ਨਫਾ ਨੁਕਸਾਨ ਵੇਖਦੇ ਹਾਂ। ਤੇ ਫਿਰ ਜਿਸ ਬੰਦੇ ਵਿੱਚ ਤੁਸੀਂ ਬਾਰ-ਬਾਰ ਨੁਕਸ ਕੱਢੋਗੇ, ਉਸ ਬੰਦੇ ਦੀ ਨਜ਼ਰ ਵਿੱਚ ਵੀ ਤੁਸੀਂ ਕੁਛ ਨਹੀਂ। ਹੁਣ ਜਦੋਂ ਬਾਰ-ਬਾਰ ਆਪਾਂ ਇਹ ਕਹਿੰਦੇ ਆ, ਹਾਏ ਇਹਦੇ ਵਿੱਚ ਕਈ ਪ੍ਰਸ਼ਾਦ ਨਹੀਂ ਲੈਂਦੇ, ਕਈ ਅੰਮ੍ਰਿਤਧਾਰੀ ਵੀ ਪ੍ਰਸ਼ਾਦ ਨਹੀਂ ਲੈਂਦੇ, ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰਾਂ ਦੇ ਬੱਚੇ ਵੀ ਪ੍ਰਸ਼ਾਦ ਨਹੀਂ ਲੈਂਦੇ, ਮੱਥਾ ਟੇਕਣਗੇ, ਗੇੜਾ ਕੱਢਣਗੇ, ਠੂਹ ਦੇਣੇ ਬਾਹਰ। ਗੁਰੂ ਸਾਹਿਬ ਜੀ ਦੀ ਤਿਹਾਵਲ ਕੜਾਹ ਪ੍ਰਸ਼ਾਦ ਦੀ ਦੇਗ। ਇੱਕ ਤੇ ਇੱਥੇ ਇੱਕ ਸੱਜਣ ਨੇ ਦੱਸਿਆ ਵੀ ਉਹ ਬੀਬੀ ਆਈ, ਪ੍ਰਸ਼ਾਦ ਲਿਆ, ਕਹਿੰਦੀ, "ਹੈਂ ਬਾਬਾ ਜੀ, ਪ੍ਰਸ਼ਾਦ 'ਚ ਇੰਨਾ ਘਿਓ ਪਾਇਆ ਹੈ, ਇੰਨਾ ਘਿਓ ਪ੍ਰਸ਼ਾਦ 'ਚ?" ਉਹ ਸੱਜਣ ਨੇ ਮੈਨੂੰ ਕੱਲ੍ਹ ਹੀ ਦੱਸਿਆ ਨਾ, ਉਹ ਕਹਿੰਦੀ, "ਮੈਨੂੰ ਹੁਣੇ ਪ੍ਰਬੰਧਕਾਂ ਦਾ ਨੰਬਰ ਦਿਓ ਤੇ ਮੈਂ ਗੱਲ ਕਰਾਂ ਵੀ ਪ੍ਰਸ਼ਾਦ 'ਚ ਇੰਨਾ ਘਿਓ।" ਮੈਂ ਕਿਹਾ, ਉਹ ਘਿਓ ਕੱਢ ਦੇਣਗੇ ਆ ਕੇ ਵਿਚਾਰੇ, ਉਹ ਤਾਂ ਕੰਮਾਂ ਕਾਰਾਂ ਵਾਲੇ ਕੰਮਾਂ ਕਾਰਾਂ ਤੇ ਲੱਗੇ ਨਾ। ਫਿਰ ਉਹ ਜਿਸ ਗੁਰਸਿੱਖ ਨੂੰ, ਉਹ ਭਰਾ ਨੂੰ ਉਹ ਗੱਲ ਕਹਿ ਰਹੀ ਸੀ, ਉਹਨੇ ਬੜੇ ਪਿਆਰ ਦੇ ਨਾਲ ਬਾਹਰ ਜਾ ਕੇ ਸਮਝਾਇਆ, "ਭੈਣੇ, ਆਪਾਂ ਆਏ ਹਾਂ ਗੁਰਦੁਆਰਾ ਸਾਹਿਬ, ਗੁਰੂ ਦੀ ਖੁਸ਼ੀ ਲੈਣ, ਗੁਰੂ ਦੀ ਅਸੀਸ ਲੈਣ, ਗੁਰੂ ਦੀਆਂ ਬਖਸ਼ਿਸ਼ਾਂ ਲੈਣ, ਨਾ ਕਿ ਅਸੀਂ ਕਿਸੇ ਦੀਆਂ ਕਮੀਆਂ ਕੱਢਣ।" ਉਹ ਬੀਬੀ ਬਾਅਦ ਚ ਲੰਗਰ ਛਕਦਿਆਂ ਕਹਿੰਦੀ, "ਜੀ, ਤੁਸੀਂ ਤੇ ਮੈਨੂੰ ਬਚਾਤਾ, ਵੀ ਇਹ ਨਿੰਦਿਆ ਦਾ ਬੀਜ ਮੇਰੇ ਤੋਂ ਬੀਜਿਆ ਹੀ ਜਾਣਾ ਸੀ।" ਹੁਣ ਪ੍ਰਸ਼ਾਦ ਹੈ ਜਿਹੜਾ, ਉਹ ਘਿਓ 'ਚ ਹੀ ਬਣਦਾ ਹੁੰਦਾ। ਤੇ ਜਦੋਂ ਗੁਰੂ ਸਾਹਿਬ ਨੇ ਛਕ ਲਿਆ, ਪ੍ਰਵਾਨਗੀ ਮਿਲ ਗਈ, ਗੁਰੂ ਸਾਹਿਬ ਨੇ ਛਕ ਲਿਆ, ਪ੍ਰਵਾਨਗੀ ਮਿਲ ਗਈ, ਤੇ ਫਿਰ ਆਪਾਂ ਵੀ ਸਤਿਨਾਮ ਵਾਹਿਗੁਰੂ ਕਹਿ ਕੇ ਛਕ ਹੀ ਲੈਣਾ ਹੈ। ਮੇਰੇ ਕਹਿਣ ਤੋਂ ਭਾਵ ਕਿ ਪਸ਼ੂ ਪੰਛੀ ਜਾਨਵਰ ਖਾਣ ਤੋਂ ਪਹਿਲਾਂ ਸਿਰ ਝੁਕਾਉਂਦੇ ਨੇ, ਅਸੀਂ ਖਾਣ ਤੋਂ ਬਾਅਦ ਸਿਰ ਤਾਂ ਕੀ ਝੁਕਾਉਣਾ, ਆਪਾਂ ਸਗੋਂ ਨਾਸ਼ੁਕਰੇ ਹੋ ਜਾਂਦੇ ਹਾਂ। ਨਾਸ਼ੁਕਰੇ, ਸ਼ੁਕਰ ਨਹੀਂ ਕਰਦੇ ਮਾਲਕ ਦਾ। ਇਸੇ ਲਈ ਮੇਰੇ ਸਤਿਗੁਰੂ ਜੀ ਬਾਰ-ਬਾਰ ਕਹਿੰਦੇ ਨੇ, ਤੂੰ ਚਿੰਤਾ ਹੀ ਕਰੀ ਜਾਨਾ, ਤੂੰ ਉਦਮ ਨਹੀਂ ਕਰਦਾ ਤੇ ਉਹਦਾ ਚਿੰਤਨ ਵੀ ਨਹੀਂ ਕਰਦਾ, ਉਹਨੂੰ ਯਾਦ ਵੀ ਨਹੀਂ ਕਰਦਾ।
ਤੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ, ਤੂੰ ਸ਼ੁਕਰਾਨਾ ਕਰਿਆ ਕਰ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਦੇਂਦੇ ਤੋਟ ਨ ਆਵਈ ਅਗਣਤ ਭਰੇ ਭੰਡਾਰ। ਉਹ ਦਾਤਾਂ ਦੇ ਰਿਹਾ ਹੈ, ਉਹ ਵਾਹਿਗੁਰੂ, ਤੇ ਉਹ ਦਾਤਾਂ ਦੇਣ ਵਾਲੇ ਦਾ ਸ਼ੁਕਰ ਕਰ। ਹੇ ਸੱਚੇ ਪਾਤਸ਼ਾਹ, ਉਹ ਵੀ ਲੋਕ ਨੇ, ਪੰਜਾਬ ਤੋਂ ਆਪਾਂ ਆਏ ਹਾਂ, ਜਿਨ੍ਹਾਂ ਦੇ ਘਰ ਦੇ ਵਿੱਚ ਸੁਬਹ ਜੇ ਭੋਜਨ ਬਣ ਗਿਆ ਰੁੱਖਾ ਮਿੱਸਾ, ਤੇ ਦੁਪਹਿਰ ਤੇ ਸ਼ਾਮ ਦਾ ਉਹਨਾਂ ਨੂੰ ਪਤਾ ਹੀ ਨਹੀਂ ਵੀ ਮਿਲਣਾ ਜਾਂ ਨਹੀਂ ਮਿਲਣਾ। ਵਿਆਹਾਂ ਸ਼ਾਦੀਆਂ ਦੇ ਵਿੱਚ 15-1500, 2-2 ਹਜ਼ਾਰ ਦੀ ਪਲੇਟ ਹੁੰਦੀ ਹੈ ਪੈਲਸਾਂ ਵਿੱਚ। ਬੰਦਾ ਥੋੜ੍ਹੀ ਜਿਹੀ ਖਾਂਦਾ, ਸੁੱਟਤੀ ਪਰੇ, ਥੋੜ੍ਹੀ ਜਿਹੀ ਖਾਂਦਾ, ਉਧਰ ਰੱਖਤੀ। ਤੇ ਕਈ ਨਿਆਣੇ ਗਰੀਬਾਂ ਦੇ ਦੇਖੋ, ਉਹ ਪਲੇਟਾਂ ਨੂੰ ਵੀ ਚੱਟਦੇ ਹੁੰਦੇ, ਉਹਦੇ ਵਿੱਚ ਜੋ ਵੀ ਬਚਿਆ ਖੁਚਿਆ ਵਿਚਾਰੇ ਉਹ ਖਾ ਕੇ ਤੇ ਬਸ ਸ਼ੁਕਰਾਨਾ ਕਰਦੇ ਮਾਲਕ ਦਾ। ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਬੰਦਿਆ, ਕਿਉਂਕਿ ਪਾਵਨ ਬਾਣੀ ਜਿਹੜੀ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਹੈ, ਰਾਗ ਜੈਜਾਵੰਤੀ। ਲਿਖਤੀ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸਭ ਤੋਂ ਛੋਟਾ ਰਾਗ ਹੈ ਇਹ, ਜਿਹਦੇ ਚਾਰ ਸ਼ਬਦ ਨੇ। ਤੋ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ ਹੈ ਤੇ ਆਪਾਂ ਇਹਨਾਂ ਚਾਰੋਂ ਸ਼ਬਦਾਂ ਦੀ ਲੜੀਵਾਰ ਵਿਚਾਰ ਕਰਾਂਗੇ ਸ਼ਾਮ ਨੂੰ, ਜਿੰਨਾ ਕੁ ਸਮਾਂ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ। ਤੋ ਆਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਰਹਿਮਤ ਕਰ ਰਹੇ ਨੇ। ਸਤਿਗੁਰਾਂ ਦੀ ਜਿਹੜੀ ਬਾਣੀ ਹੈ ਨਾ, ਜਾਂ ਗੁਰੂ ਸਾਹਿਬ ਦਾ ਜਿਹੜਾ ਜੀਵਨ ਹੈ, ਇਤਿਹਾਸ ਹੈ ਜਿਹੜਾ, ਉਹਦੇ ਵਿੱਚ ਤਿਆਗ ਵੀ ਹੈ, ਵੈਰਾਗ ਵੀ ਹੈ ਤੇ ਅਨੁਰਾਗ ਵੀ ਹੈ। ਤਿਆਗ ਕੀ ਹੈ? ਤਿਆਗਿਆ ਕਿਹਨੂੰ ਹੈ? ਰਹਿਣਾ ਸੰਸਾਰ ਵਿੱਚ, ਸਤਿਗੁਰੂ ਜੀ ਕਹਿੰਦੇ ਤਿਆਗਣਾ ਕੀ ਹੈ? ਸੰਸਾਰ ਨੂੰ ਨਹੀਂ ਤਿਆਗਣਾ, ਨਾ ਪਦਾਰਥਾਂ ਨੂੰ ਤਿਆਗਣ ਦੀ ਗੱਲ ਕਹੀ, ਨਾ ਕੰਮਕਾਰ ਛੱਡਣ ਤੇ ਤਿਆਗਣ ਦੀ ਗੱਲ ਗੁਰਬਾਣੀ ਨੇ ਕਹੀ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਤਿਆਗਣਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਸ਼ੇ ਵਿਕਾਰ ਤਿਆਗਣੇ ਨੇ, ਪਰਿਵਾਰ ਨਹੀਂ ਤਿਆਗਣਾ, ਗ੍ਰਹਿਸਤ ਜੀਵਨ ਨਹੀਂ ਤਿਆਗਣਾ। ਤੇ ਵੈਰਾਗ ਵੀ ਹੈ ਤੇ ਗੁਰੂ ਦੀ ਬਾਣੀ ਦੇ ਵਿੱਚ ਅਨੁਰਾਗ ਵੀ ਹੈ। ਅਨੁਰਾਗ ਕਹਿੰਦੇ ਨੇ ਪ੍ਰੇਮ ਨੂੰ। ਤਿੰਨੇ ਚੀਜ਼ਾਂ ਨੇ, ਤਿਆਗ, ਵੈਰਾਗ ਤੇ ਅਨੁਰਾਗ। ਤੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰ ਰਹੇ ਨੇ। ਸਾਰੀ ਸੰਗਤ, ਜਿੰਨੇ ਕੁ ਸੱਜਣ ਤੁਸੀਂ ਬੈਠੇ ਹੋ ਜਾਂ ਜਿੰਨੇ ਕੁ ਵੀ ਤੁਸੀਂ ਘਰਾਂ ਦੇ ਵਿੱਚ ਸਰਵਣ ਕਰ ਰਹੇ ਹੋ, ਹਮ ਤੁਮ ਬੀਚ ਭਇਓ ਨਹੀਂ ਕੋਈ। ਗੁਰਬਾਣੀ ਦੀ ਸਮਝ ਫਿਰ ਲੱਗਣੀ ਹੈ। ਜਦੋਂ ਕਥਾ ਕੀਰਤਨ ਗੁਰਬਾਣੀ ਸੁਣਨੀ ਹੈ, ਜਿਹੜਾ ਸੁਣਾ ਰਿਹਾ ਉਹਨੂੰ ਇੱਕ ਪਾਸੇ ਕਰ ਦਿਓ ਤੇ ਆਪਾਂ ਸੁਣਨਾ ਕੀ ਹੈ? ਗੁਰਬਾਣੀ। ਫਿਰ ਉਹਦਾ ਆਨੰਦ ਆਉਣਾ ਹੈ ਵੀ ਮੇਰੇ ਗੁਰੂ ਦੀ ਉਸਤਤ ਹੋ ਰਹੀ ਹੈ, ਮੇਰੇ ਗੁਰੂ ਦੀ ਵਡਿਆਈ ਹੋ ਰਹੀ ਹੈ।
ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਦੀ ਆਰੰਭਤਾ ਇਹ ਹੈ ਮੰਗਲਾਚਰਨ, ਗੁਰ ਪ੍ਰਸਾਦ ਤੱਕ ਮੰਗਲਾਚਰਨ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਇੱਕ ਹੈ, ਉਹਦਾ ਨਾਮ ਸੱਚ ਹੈ। ਕਰਤਾ ਪੁਰਖ, ਉਹ ਸ੍ਰਿਸ਼ਟੀ ਨੂੰ, ਸੰਸਾਰ ਨੂੰ ਬਣਾਉਣ ਵਾਲਾ ਜਿਹੜਾ ਕਰਤਾ ਪੁਰਖ ਦੇ ਅਰਥ ਨੇ, ਉਹ ਵਿਆਪਕ ਹੈ, ਉਹ ਸਾਰਿਆਂ ਦੇ ਵਿੱਚ ਵਿਆਪਕ ਹੈ। ਨਿਰਭਉ, ਉਹਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਡਰ ਭਲਾ ਕਿਹਨੂੰ ਹੁੰਦਾ ਹੈ? ਜਿਹਦਾ ਕਿਸੇ ਨਾਲ ਵੈਰ ਵਿਰੋਧ ਹੋਵੇ, ਉਹਨੂੰ ਡਰ ਹੁੰਦਾ ਹੈ। ਜਿਹਦਾ ਕਿਸੇ ਨਾਲ ਵੈਰ ਵਿਰੋਧ ਹੀ ਨਹੀਂ, ਜਿਹੜਾ ਸਭ ਨੂੰ ਇੱਕੋ ਹੀ ਰਸ ਤੱਕਦਾ ਹੈ, ਤੇ ਉਹਨੂੰ ਡਰ ਵੀ ਨਹੀਂ। ਨਿਰਭਉ ਨਿਰਵੈਰ, ਉਹ ਭੈ ਤੋਂ ਰਹਿਤ ਹੈ। ਜੇ ਪੁੱਛੀਏ ਵੀ ਭੈ ਤੋਂ ਰਹਿਤ ਕਿਉਂ ਹੈ, ਸਤਿਗੁਰੂ ਜੀ ਕਹਿੰਦੇ ਉਹ ਨਿਰਵੈਰ ਹੈ ਤੇ ਤਾਂ ਹੀ ਉਹਨੂੰ ਭੈ ਵੀ ਕੋਈ ਨਹੀਂ। ਅਕਾਲ ਮੂਰਤ, ਉਹ ਮੂਰਤ ਤੋਂ ਵੀ ਰਹਿਤ ਆ, ਉਹਦੀ ਮੂਰਤ ਕੋਈ ਨਹੀਂ, ਭਾਵ ਉਹਦਾ ਸਰੂਪ ਕੋਈ ਨਹੀਂ ਹੈ। ਅਜੂਨੀ, ਉਹ ਜੂਨਾਂ ਤੋਂ ਵੀ ਰਹਿਤ ਹੈ। ਸੈਭੰ ਸੁਤੇ ਸਿਤ ਉਹਦਾ ਪ੍ਰਕਾਸ਼ ਹੋਇਆ ਤੇ ਮਿਲਦਾ ਕਿਵੇਂ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਦੁਆਰਾ ਉਹ ਮਿਲਦਾ ਹੈ। ਰਾਗ ਜੈਜਾਵੰਤੀ ਮਹੱਲਾ ਨੌਵਾਂ, ਇਹ ਰਾਗ ਦਾ ਨਾਮ ਹੈ ਤੇ ਨੌਵਾਂ ਤੋਂ ਭਾਵ ਹੈ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ, ਬਖਸ਼ਿਸ਼ਾਂ ਦੇ ਮਾਲਕ, ਜਿਨ੍ਹਾਂ ਨੇ ਡੁੱਬਦੀ ਹਿੰਦ ਨੂੰ ਤੇ ਜ਼ੁਲਮ ਦੇ ਦਰਿਆ ਨੂੰ, ਔਰੰਗਜ਼ੇਬ ਨੇ ਜਿਹੜਾ ਜ਼ੁਲਮ ਦਾ ਦਰਿਆ ਵਗਾਇਆ ਸੀ ਨਾ ਹਿੰਦੁਸਤਾਨ ਦੀ ਧਰਤੀ ਤੇ, ਤੇ ਉਹਨੇ ਚੁਣਿਆ ਸੀ ਕਸ਼ਮੀਰ। ਤੇ ਕਸ਼ਮੀਰੀ ਪੰਡਤਾਂ ਦੇ ਉੱਪਰ ਉਹਨੇ ਜ਼ੁਲਮ ਤਾਂ ਸ਼ੁਰੂ ਕੀਤਾ ਸੀ ਕਿਉਂਕਿ ਕਸ਼ਮੀਰੀ ਜਿਹੜੇ ਪੰਡਤ ਸਨ ਉਹ ਵਿਦਵਾਨ ਬੜੇ ਸਨ, ਬੜੇ ਫਿਲਾਸਫਰ ਕਹਿ ਲਓ, ਬੜੇ ਦਾਰਸ਼ਨਿਕ, ਉੱਚੀ ਸੋਚ, ਵਾਤਾਵਰਨ ਵੀ ਉੱਥੋਂ ਦਾ ਵਧੀਆ। ਵੀ ਜੇ ਮੈਂ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾ ਲਾਂ, ਜੇ ਇਹਨਾਂ ਦੇ ਵਿਦਵਾਨ ਆਗੂਆਂ ਨੂੰ, ਤਾਂ ਫਿਰ ਹਿੰਦੁਸਤਾਨ ਦੇ ਜਿਹੜੇ ਬਾਕੀ ਹਿੰਦੂ ਨੇ ਉਹਨਾਂ ਨੂੰ ਮੁਸਲਮਾਨ ਬਣਾਉਣਾ ਕੋਈ ਔਖਾ ਨਹੀਂ। ਤਾਂ ਹੀ ਉਹਨੇ ਕਸ਼ਮੀਰ ਚੁਣਿਆ ਸੀ। ਉਹ ਬੜੀ ਦੂਰ ਅੰਦੇਸ਼ੀ ਵਾਲਾ ਸੀ ਔਰੰਗਜ਼ੇਬ ਵੀ, ਵੀ ਫਿਰ ਕੱਲੇ ਕੱਲੇ ਨੂੰ ਮੁਸਲਮਾਨ ਬਣਾਉਣ ਦੀ ਲੋੜ ਨਹੀਂ ਹੈ। ਬੜੇ ਉਹਨਾਂ ਵਿਚਾਰਿਆਂ ਨੇ ਪ੍ਰਾਰਥਨਾ ਕੀਤੀ, ਦੇਵੀ ਦੇਵਤਿਆਂ ਨੂੰ ਧਿਆਇਆ, ਕਿਤੋਂ ਵੀ ਉਹਨਾਂ ਨੂੰ ਕੋਈ ਆਸਰਾ ਨਹੀਂ ਲੱਭਾ। ਇਤਿਹਾਸ ਇਹ ਕਹਿੰਦਾ ਵੀ ਉਹਨਾਂ ਨੂੰ ਕੋਈ ਇਲਹਾਮ ਹੋਇਆ, ਇਲਹਾਮ ਕਹਿ ਲੋ, ਅੰਦਰ ਵਿਚਾਰ ਫੁਰੀ ਕਿ ਵੀ ਜਦੋਂ ਕਿਤੋਂ ਕੋਈ ਢੋਈ ਨਹੀਂ ਮਿਲਦੀ ਤਾਂ ਫਿਰ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਸਤਿਗੁਰੂ ਜੀ ਦੀਵਾਨ ਸਜਿਆ, ਸਭ ਨੇ ਨਮਸਕਾਰ ਕੀਤੀ। ਆਗੂ ਹੈ ਸਾਰਿਆਂ ਦਾ ਪੰਡਤ ਕਿਰਪਾ ਰਾਮ। ਇਤਿਹਾਸ ਤੁਸੀਂ ਜਾਣਦੇ ਹੋ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬੈਠੇ ਨੇ, ਆ ਕੇ ਨਮਸਕਾਰ ਕੀਤੀ, ਜਾਣੀ ਜਾਣ ਸਤਿਗੁਰੂ ਜੀ। ਇੰਨੇ ਸਮੇਂ ਨੂੰ ਬਾਲਾ ਪ੍ਰੀਤਮ ਗੋਬਿੰਦ ਰਾਏ ਵੀ ਆਉਂਦੇ ਨੇ। ਸਤਿਗੁਰੂ ਜੀ, ਤੁਹਾਡੀ ਸ਼ਰਨ ਵਿੱਚ ਕੋਈ ਰੋਂਦਾ ਆਵੇ ਤੇ ਹੱਸਦਾ ਜਾਂਦਾ ਹੈ। ਇਹ ਰੋਂਦੇ ਆਏ ਨੇ ਤੇ ਰੋ ਹੀ ਰਹੇ ਨੇ, ਇਹਦੀ ਕਾਰਨ, ਇਹਦੀ ਵਜ੍ਹਾ ਕੀ ਹੈ? ਸਤਿਗੁਰੂ ਜੀ ਕਹਿਣ ਲੱਗੇ ਵੀ ਇਹਨਾਂ ਦੇ ਉੱਪਰ ਜ਼ੁਲਮ ਦੀ ਇੰਤਹਾ ਔਰੰਗਜ਼ੇਬ ਕਰ ਰਿਹਾ, ਅਤਿਆਚਾਰ ਕਰਦਾ ਹੈ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਇਹਨਾਂ ਦਾ ਜਿਹੜਾ ਰੋਣਾ ਹੈ ਹਾਸਿਆਂ ਵਿੱਚ ਕਿਵੇਂ ਤਬਦੀਲ ਹੋ ਸਕਦਾ ਹੈ? ਬਾਲਾ ਪ੍ਰੀਤਮ ਗੋਬਿੰਦ ਰਾਏ ਕਹਿੰਦੇ, ਤੋ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਜੇ ਕੋਈ ਸੰਤ ਮਹਾਂਪੁਰਸ਼, ਕੋਈ ਰੱਬ ਦਾ ਪਿਆਰਾ ਆਪਣਾ ਸੀਸ ਦਵੇ, ਕੋਈ ਕੁਰਬਾਨੀ ਦਵੇ, ਤਾਂ ਇਹਨਾਂ ਦਾ ਧਰਮ ਬਚ ਸਕਦਾ ਹੈ। ਵਿਸ਼ਵਾਸ ਕਿੰਨਾ ਹੈ ਬਾਲਾ ਪ੍ਰੀਤਮ ਗੋਬਿੰਦ ਰਾਏ ਨੂੰ? ਕਹਿਣ ਲੱਗੇ, ਤੁਹਾਡੇ ਨਾਲੋਂ ਵੱਡਾ ਸੰਤ ਮਹਾਂਪੁਰਸ਼ ਦੁਨੀਆ ਵਿੱਚ ਹੋਰ ਕੌਣ ਹੈ? ਇਹ ਅਕਲ ਸਿੱਖਾਂ ਨੂੰ ਕਦੋਂ ਆਊਗੀ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੇ ਨਾਲੋਂ ਵੱਡਾ ਕੋਈ ਨਹੀਂ, ਤੁਹਾਡੇ ਨਾਲੋਂ ਵੱਡਾ ਦੁਨੀਆ ਵਿੱਚ ਕੋਈ ਨਹੀਂ। ਸਭ ਜਿੰਨੇ ਧਰਮ ਨੇ ਸਤਿਕਾਰਯੋਗ ਨੇ, ਸਭ ਧਰਮ ਆਪੋ ਆਪਣੀ ਜਗ੍ਹਾ ਨੇ, ਸਤਿਕਾਰਯੋਗ ਨੇ, ਪਰ ਸਿੱਖ ਦੇ ਮਨ ਵਿੱਚ ਤਾਂ ਇਹ ਹੋਵੇ ਕਿ ਤੇਰੇ ਨਾਲੋਂ ਵੱਡਾ ਕੋਈ ਨਹੀਂ ਪਾਤਸ਼ਾਹ, ਤੁਸੀਂ ਸਭ ਤੋਂ ਮਹਾਨ ਹੋ। ਇਹ ਇਤਿਹਾਸ ਭਾਵੇਂ ਸਾਖੀ ਸੁਣਾ ਕੇ ਲੰਘ ਜਾਂਦੇ ਆ, ਇਹਦੇ ਪਿੱਛੇ ਬੜਾ ਵੱਡਾ ਰਾਜ ਛੁਪਿਆ ਕਿ 9, 9.5 ਸਾਲ ਦੀ ਉਮਰ ਦੇ ਵਿੱਚ ਇਹ ਗੱਲ ਕਹਿਣੀ ਕਿ ਤੁਹਾਡੇ ਨਾਲੋਂ ਵੱਡਾ ਦੁਨੀਆ ਵਿੱਚ ਕੌਣ ਹੈ, ਇਹ ਸਾਡੇ ਲਈ ਪੂਰਨੇ ਪਾ ਕੇ ਗਏ। ਕਾਸ਼ ਸਿੱਖ ਇਸ ਗੱਲ ਨਾਲ ਸਹਿਮਤ ਹੋ ਜਾਣ, ਗੁਰੂ ਦੀ ਰਹਿਮਤ ਹੋ ਜੇ। ਤੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਹਿਰਦੇ ਵਿੱਚੋਂ ਉਹ ਅਗੰਮੀ ਬਾਣੀ ਨਿਕਲੀ ਹੈ, ਕਿਉਂਕਿ ਜਿਹੜਾ ਸਿਮਰਨ ਹੈ ਨਾ, ਜਿਹੜੀ ਰੱਬ ਦੀ ਯਾਦ ਹੈ, ਉਹ ਸਭ ਦੇ ਲਈ ਇੱਕੋ ਹੀ ਹੈ। ਭਾਵੇਂ ਕੋਈ ਅਮੀਰ, ਗਰੀਬ, ਧਨਾਢ ਹੈ, ਜਿੰਨਾ ਮਰਜ਼ੀ ਧਨਵਾਨ ਹੈ, ਉਹਦਾ ਭਲਾ ਤਾਂ ਹੀ ਹੋਣਾ ਜੇ ਉਹ ਸਿਮਰਨ ਕਰੇਗਾ, ਜੇ ਉਹ ਰੱਬ ਦੀ ਯਾਦ ਵਿੱਚ ਜੁੜੇਗਾ, ਜੇ ਉਹ ਪਰਮਾਤਮਾ ਦਾ ਸ਼ੁਕਰਾਨਾ ਕਰੇਗਾ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ। ਜਿਹੜਾ ਮਾਲਕ ਦਾ ਸ਼ੁਕਰ ਕਰੇਗਾ, ਉਹਦਾ ਭਲਾ ਹੋਣਾ ਹੈ। ਤੋ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਰਾਮ ਸਿਮਰ, ਰਾਮ ਸਿਮਰ, ਇਹ ਹੈ ਤੇਰਾ ਕਾਜ ਹੈ। ਤੇਰੇ ਮਨੁੱਖਾ ਜਨਮ ਦਾ ਅਸਲੀ ਕਾਰਜ ਕੀ ਹੈ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਭਾਵ ਮਨੁੱਖਾ ਜਨਮ ਦੇਹੁਰੀਆ, ਇਹ ਸੁੰਦਰ ਦੇਹ ਮਿਲੀ ਹੈ। ਤੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਵੀ ਉਪਦੇਸ਼ ਕਰਦੇ ਨੇ, ਰਾਮ ਸਿਮਰ, ਰਾਮ ਸਿਮਰ, ਪਰਮਾਤਮਾ ਦਾ ਨਾਮ ਜਪਿਆ ਕਰ, ਉਹਨੂੰ ਯਾਦ ਕਰਨਾ, ਉਹਦਾ ਸ਼ੁਕਰਾਨਾ ਕਰਨਾ, ਤੇਰਾ ਅਸਲੀ ਕਾਰਜ ਇਹ ਹੈ। ਬਾਕੀ ਕਾਰਜ ਨੇ, ਜੀਵਨ ਦੀਆਂ ਲੋੜਾਂ ਨੇ, ਪਰਿਵਾਰ ਦੀ ਪਰਵਰਿਸ਼ ਹੈ, ਪਰ ਅਸਲੀ ਕਾਰਜ ਇਹੀ ਹੈ ਤੇਰਾ। ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸ਼ਰਨ ਲਾਗ। ਤੂੰ ਮਾਲਕ ਦੀ ਸ਼ਰਨ ਵਿੱਚ ਆ ਜਾ, ਮਾਲਕ ਦੀ ਸ਼ਰਨ ਵਿੱਚ ਲੱਗ ਜਾ। ਮਾਇਆ ਕੋ ਸੰਗ ਤਿਆਗ, ਮਾਇਆ ਨੂੰ ਛੱਡਣ ਦੀ ਗੱਲ ਨਹੀਂ ਕਹਿ ਰਹੇ, ਮਾਇਆ ਦੇ ਸੰਗ ਨੂੰ ਤਿਆਗਣ ਦੀ ਗੱਲ ਕਹਿ ਰਹੇ ਨੇ ਵੀ ਜਿੰਨਾ ਮਾਲਕ ਨੇ, ਪਰਮਾਤਮਾ ਨੇ, ਵਾਹਿਗੁਰੂ ਨੇ ਤੈਨੂੰ ਦਿੱਤਾ ਹੈ, ਉਹਦਾ ਤੂੰ ਸ਼ੁਕਰਾਨਾ ਕਰ, ਮਾਇਆ ਦਾ, ਧਨ ਦਾ ਹੰਕਾਰ ਨਾ ਕਰ। ਇਹ ਤੇ ਸਤਿਗੁਰੂ ਜੀ ਬਾਣੀ ਵਿੱਚ ਉਪਦੇਸ਼ ਕਰਦੇ ਨੇ ਵੀ ਇਹ ਤਾਂ ਇੱਕ ਬੱਦਲਾਂ ਦੀ ਛਾਂ ਵਾਂਗੂ ਹੈ। ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸ਼ਰਨ ਲਾਗ। ਜੇ ਤੂੰ ਮਾਲਕ ਦੀ ਸ਼ਰਨ ਵਿੱਚ ਆ ਜਾਏਗਾ, ਉਹਨੂੰ ਸਮਝਣਾ ਹੀ ਉਹਦੀ ਸ਼ਰਨ ਵਿੱਚ ਆਉਣਾ ਹੈ। ਜਗਤ ਸੁਖ ਮਾਨ ਮਿਥਿਆ, ਝੂਠੋ ਸਭ ਸਾਜ ਹੈ। ਸਾਜ ਦੇ ਅਰਥ ਨੇ ਝੂਠਾ ਪਸਾਰਾ। ਜੋ ਜਗਤ ਵਿਖਾਈ ਦੇ ਰਿਹਾ ਹੈ, ਸਰੀਰ ਝੂਠਾ ਹੈ, ਤੇ ਜਿਹੜੇ ਸਰੀਰ ਦੇ ਰਾਹੀਂ ਦੁਨੀਆ ਦੇ ਸੁੱਖ ਮਾਣ ਰਹੇ ਆ, ਤੇ ਉਹ ਸੱਚੇ ਕਿਵੇਂ ਹੋ ਸਕਦੇ ਨੇ? ਜਗਤ ਸੁਖ ਮਾਨ ਮਿਥਿਆ, ਭਾਵ ਜਿਹੜੇ ਜਗਤ ਦੇ ਤੂੰ ਸੁੱਖ ਮਾਣ ਰਿਹਾ, ਇਹ ਮਿਥਿਆ ਨੇ, ਇਹ ਨਾਸਵੰਤ ਨੇ, ਇਹ ਸਾਰਾ ਹੀ ਝੂਠ ਦਾ ਪਸਾਰਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਜੀ ਉਪਦੇਸ਼ ਕਰ ਰਹੇ ਨੇ। ਸੁਪਨੇ ਜਿਉ ਧਨ ਪਛਾਨ, ਕਾਹੇ ਪਰ ਕਰਤ ਮਾਨ। ਮਾਨ ਦੇ ਅਰਥ ਕੀ ਨੇ? ਹੰਕਾਰ। ਸੁਪਨੇ ਦੇ ਵਿੱਚ ਕੋਈ, ਮੰਨ ਲਓ ਰਾਤੀ ਸੁਪਨਾ ਆ ਰਿਹਾ, ਕਹਿੰਦੇ ਇੱਕ ਬੰਦੇ ਨੂੰ ਰਾਤ ਨੂੰ ਰੋਜ਼ ਸੁਪਨਾ ਆਉਂਦਾ ਸੀ, ਮਾਇਆ ਦਾ ਸੁਪਨਾ। ਸਾਰਾ ਦਿਨ ਉਹ ਮਾਇਆ ਮਾਇਆ ਕਰਦਾ ਸੀ। ਜਦੋਂ ਸੌਂਦਾ ਸੀ, ਉਹਨੂੰ ਸੁਪਨੇ ਵੀ ਮਾਇਆ ਦੇ, ਪੈਸਿਆਂ ਦੇ ਆਉਂਦੇ ਸਨ। ਔਰ ਜਦੋਂ ਸੁਪਨਾ ਆਉਂਦਾ ਤੇ ਹਨੇਰੀ ਆ ਜਾਂਦੀ। ਜਦੋਂ ਉਹ ਸੁਪਨਾ ਮਾਇਆ ਦਾ ਆਵੇ ਤੇ ਭੱਜ ਕੇ ਜਾ ਕੇ ਉਸ ਮਾਇਆ ਨੂੰ ਜਦੋਂ ਚੁੱਕੇ ਨਾ, ਜਾ ਕੇ ਜੱਫਾ ਪਾ ਕੇ ਵੀ ਇਕੱਠੀ ਕਰਕੇ ਇਹਨੂੰ ਮੈਂ ਅੰਦਰ ਲੈ ਜਾਂ, ਜਿਉਂ ਹੀ ਚੁੱਕਣ ਲੱਗੇ ਤੇ ਹਨੇਰੀ ਆ ਜੇ, ਇੰਨੇ ਨੂੰ ਸੁਪਨਾ ਖੁੱਲ੍ਹ ਜੇ। 2-4 ਦਿਨ ਐਦਾਂ ਹੀ ਹੁੰਦਾ ਰਿਹਾ। ਤੋ ਇੱਕ ਦਿਨ ਆਪਣੇ ਦਰਵਾਜ਼ੇ ਦੇ ਅੱਗੇ ਢੇਰੂ ਜਿਹਾ ਬਣ ਕੇ ਬਹਿ ਗਿਆ, ਢੇਰੀ ਢਾਹ ਕੇ ਮੂੰਹ ਜਿਹਾ ਬਣਾ ਕੇ ਬੈਠਾ। ਸਵੇਰੇ ਸਵੇਰੇ ਉੱਥੋਂ ਦੀ ਕੋਈ ਸੰਤ ਮਹਾਂਪੁਰਸ਼, ਕੋਈ ਰੱਬ ਦੇ ਪਿਆਰੇ ਅੰਮ੍ਰਿਤ ਵੇਲੇ ਜਾਗੇ ਹੋਏ, ਉਹ ਉੱਥੋਂ ਦੀ ਜਦੋਂ ਲੰਘੇ, ਉਹ ਕਹਿੰਦੇ, ਭਾਈ ਅੰਮ੍ਰਿਤ ਵੇਲਾ, ਤੂੰ ਐਦਾਂ ਮੂੰਹ ਬਣਾਇਆ, ਤੂੰ ਢੇਰੂ ਦਾਸ ਬਣ ਕੇ ਬੈਠਾ ਹੈ, ਵੀ ਕੀ ਗੱਲ ਹੋਈ, ਕੋਈ ਨੁਕਸਾਨ ਹੋਇਆ? ਕਹਿੰਦਾ ਜੀ ਨੁਕਸਾਨ ਹੋਇਆ ਵੀ ਤੇ ਨਹੀਂ ਵੀ। ਕਹਿੰਦਾ ਦੱਸ, ਕੋਈ ਤੇਰੀ ਮਦਦ ਕਰ ਸਕੀਏ। ਕਹਿੰਦਾ ਜੀ ਰਾਤ ਨੂੰ ਸੁਪਨਾ ਰੋਜ਼ ਆਉਂਦਾ ਹੈ। ਉਹ ਫਕੀਰ ਕਹਿੰਦਾ ਫਿਰ ਆਪਾਂ ਅਰਦਾਸ ਕਰੀਏ ਵੀ ਸੁਪਨੇ ਨਾ ਆਉਣ? ਕਹਿੰਦਾ ਨਹੀਂ, ਇਹ ਨਾ ਅਰਦਾਸ ਕਰਿਓ ਵੀ ਸੁਪਨੇ ਨਾ ਆਉਣ। ਕਹਿੰਦਾ ਸੁਪਨੇ ਤਾਂ ਆਉਣ ਪਰ ਹਨੇਰੀ ਨਾ ਆਵੇ, ਵੀ ਹਨੇਰੀ ਨਾ ਆਵੇ, ਸੁਪਨਾ ਰੋਜ਼ ਆਵੇ ਮਾਇਆ ਦਾ। ਕਿਉਂ? ਕਿਉਂਕਿ ਜਦੋਂ ਮੈਂ ਮਾਇਆ ਚੁੱਕਦਾ ਹਨੇਰੀ ਆ ਜਾਂਦੀ ਹੈ ਤੇ ਫਿਰ ਉਹ ਮਾਇਆ ਵੀ ਨਹੀਂ ਲੱਭਦੀ। ਹੁਣ ਪਤਾ ਉਹਨੂੰ ਵੀ ਵੀ ਇਹ ਸੁਪਨਾ, ਪਤਾ ਉਹਨੂੰ ਵੀ ਜਿਹੜੀ ਹਨੇਰੀ ਆਈ ਹੈ ਤੇ ਇਹ ਜਿਹੜੇ ਪੈਸੇ ਉਡਾ ਕੇ ਲੈ ਗਈ, ਇਹ ਸਾਰਾ ਕੁਝ ਹੀ ਸੁਪਨਾ ਹੀ ਸੀ। ਪਾਤਸ਼ਾਹ ਜੀ ਕਹਿੰਦੇ ਬਸ ਇੰਨੀ ਕੁ ਗੱਲ ਹੈ। ਰਾਤੀ ਜਿਹੜਾ ਸੁਪਨਾ ਆਇਆ, ਮਾਇਆ ਨੂੰ ਚੁੱਕਣ ਲੱਗਿਆ, ਹਨੇਰੀ ਆ ਗਈ, ਅੱਖਾਂ ਖੋਲ੍ਹੀਆਂ ਤੇ ਸੁਪਨਾ। ਇੱਕ ਸੁਪਨਾ ਸਾਨੂੰ ਤੁਹਾਨੂੰ ਸੁੱਤਿਆਂ ਪਿਆਂ ਨੂੰ ਆਉਂਦਾ ਹੈ, ਬੰਦ ਅੱਖਾਂ ਦਾ ਸੁਪਨਾ, ਤੇ ਜਿਹੜਾ ਆਪਾਂ ਦੇਖ ਰਹੇ ਨਾ ਇੱਕ ਦੂਜੇ ਨੂੰ, ਸਾਰਾ ਸੰਸਾਰ ਹੈ, ਇਹ ਵੀ ਇੱਕ ਸੁਪਨਾ ਹੀ। ਮੰਨੇ ਭਾਵੇਂ ਕੋਈ ਨਾ ਮੰਨੇ, ਪਰ ਸਤਿਗੁਰੂ ਜੀ ਕਹਿੰਦੇ ਸਾਰਾ ਹੀ ਸੁਪਨਾ ਹੀ ਹੈ, ਜਗਤ ਸੁਪਨੇ ਦੀ ਨਿਆਈ ਹੈ। ਇਸੇ ਲਈ ਗੁਰਦੇਵ ਪਾਤਸ਼ਾਹ ਕਹਿੰਦੇ ਹੰਕਾਰ ਨਾ ਕਰ। ਧਨ ਦੌਲਤ ਦਾ, ਕਿਸੇ ਵੀ ਅਹੁਦੇ ਦਾ, ਰਾਜੇ ਮਹਾਰਾਜੇ ਨੂੰ ਸਭ ਨੂੰ ਕਹਿੰਦੇ ਨੇ, ਮੈਨੂੰ ਵੀ ਕਹਿ ਰਹੇ ਨੇ, ਸੁਪਨੇ ਜਿਉ ਧਨ ਪਛਾਨ। ਇੱਕ ਇੱਕ ਬਚਨ ਬਾਣੀ ਦਾ ਹੈ। ਸੁਪਨੇ ਜਿਉ ਧਨ ਪਛਾਨ, ਕਾਹੇ ਪਰ ਕਰਤ ਮਾਨ। ਕਹਿੰਦੇ ਸੁਪਨੇ ਦੇ ਵਿੱਚ ਜਿਵੇਂ ਤੈਨੂੰ ਧਨ ਦੌਲਤ ਮਿਲੀ, ਜੇ ਸੁਪਨੇ ਦੇ ਵਿੱਚ ਪਏ ਹੋਏ ਧਨ ਤੇ ਬੰਦਾ ਹੰਕਾਰ ਕਰੇ ਵੀ ਹਾਏ ਮੇਰੇ ਕੋਲ ਤਾਂ ਇੰਨਾ ਧਨ, ਕਈਆਂ ਦੀ ਲਾਟਰੀ ਵੀ ਨਿਕਲ ਆਉਂਦੀ ਸੁਪਨੇ 'ਚ, ਜੋ ਸਵੇਰੇ ਉੱਠਦੇ ਕਹਿੰਦੇ ਉਹੀ ਟੁੱਟੇ ਮੰਜੇ ਤੇ ਪਏ ਹੋਏ ਆ, ਕੁਛ ਹੈ ਹੀ ਕੋਈ ਨਹੀਂ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਸੁਪਨੇ ਜਿਉ ਧਨ ਪਛਾਨ, ਕਾਹੇ ਪਰ ਕਰਤ ਮਾਨ। ਕਹਿੰਦੇ ਬਸ ਇਹ ਸਾਰਾ ਹੀ ਜਗਤ ਦਾ ਝੂਠ ਦਾ ਪਸਾਰਾ ਹੈ, ਐਵੇਂ ਮਾਣ ਨਾ ਕਰ, ਐਵੇਂ ਬਾਂਕਾ ਨਾ ਬਣਿਆ ਰਹਿ, ਇੱਥੇ ਸਭ ਕੁਝ ਰਹਿ ਜਾਣਾ ਹੈ। ਬਾਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ। ਬਸੁਧਾ ਕੀ ਧਰਤੀ ਸੰਸਾਰ, ਬਾਰੂ ਭਾਵ ਰੇਤਾ, ਭੀਤ ਮੈਨੇ ਕੰਧ, ਕੋਈ ਰੇਤੇ ਦੀ ਕੰਧ ਬਣੀ ਹੋਵੇ। ਹਰਿਆਣੇ ਰਾਜਸਥਾਨ ਵਿੱਚ ਅੱਜ ਵੀ ਤੁਸੀਂ ਜਾਓ, ਪਿੰਡਾਂ ਵਿੱਚ, ਬੀਕਾਨੇਰ ਇੱਧਰ ਚੱਲ ਜਾਓ ਤੁਸੀਂ, ਜੈਪੁਰ ਵੱਲੇ, ਅਜੇ ਵੀ ਉੱਥੇ ਘਰ ਹੈਗੇ ਨੇ ਕਿ ਉਹ ਕੱਚੇ ਘਰ ਬਣੇ ਹੋਏ ਨੇ, ਕੰਧਾਂ ਬਣੀਆਂ ਹੋਈਆਂ, ਉਹ ਫੱਟੇ ਲਾ ਕੇ ਕੰਧਾਂ ਬਣਾਉਂਦੇ, ਬਾਅਦ ਚ ਫੱਟੇ ਹਟਾ ਦਿੰਦੇ, ਰੇਤੇ ਦੀਆਂ ਕੰਧਾਂ। ਜਿਵੇਂ ਜਿਵੇਂ ਮੀਂਹ ਪੈਂਦਾ ਤੇ ਉਹ ਕੰਧਾਂ, ਉਹ ਘਰ ਖੁਰ ਵੀ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਬਾਰੂ ਕੀ ਭੀਤ, ਭਾਵ ਜਿਵੇਂ ਰੇਤੇ ਦੀ ਕੰਧ ਹੁੰਦੀ ਆ, ਤੇਰਾ ਸਰੀਰ ਰੇਤੇ ਦੀ ਕੰਧ ਹੈ, ਸਰੀਰ ਰੇਤੇ ਦੀ ਕੰਧ ਹੈ, ਤੇ ਫਿਰ ਇੱਥੇ ਮੀਂਹ ਕਿਹੜਾ ਪੈ ਰਿਹਾ? ਬਾਰਿਸ਼ ਹੋ ਰਹੀ ਹੈ ਵਿਸ਼ੇ ਵਿਕਾਰਾਂ ਦੀ। ਹਉਮੈ ਹੰਕਾਰ ਦੇ ਬੱਦਲ ਤੇਰੇ ਅੰਦਰ ਚੱਲਦੇ ਹੀ ਰਹਿੰਦੇ ਨੇ, ਤੇ ਰੋਜ਼ ਰੋਜ਼ ਕਹਿੰਦੇ ਤੇਰੇ ਇਸ ਸਰੀਰ ਨੂੰ, ਇੰਨਾ ਬੰਦਾ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਜਿੰਨਾ ਬੰਦਾ ਦੂਜੇ ਦੇ ਸੁੱਖਾਂ ਤੋਂ ਦੁਖੀ ਹੈ। ਇੰਨਾ ਆਪਦੇ ਦੁੱਖ ਤੋਂ ਤਾਂ ਬਿਲਕੁਲ ਨਹੀਂ ਦੁਖੀ। ਮੰਨ ਲਓ ਸਾਨੂੰ ਕੋਈ ਆਪਣਾ ਰਿਸ਼ਤੇਦਾਰ ਕੋਈ ਫੋਨ ਕਰ ਦਵੇ, ਮੰਨ ਲਓ ਸਵੇਰੇ ਗਿਆ, ਸ਼ਾਮ ਨੂੰ ਉਹ ਦੋ ਟਰੱਕ ਲੈ ਆਇਆ, ਅਗਲਾ ਕਹਿੰਦਾ ਚਲੋ ਵੀ ਫੋਨ ਕਰਕੇ ਫੇਰ ਹੀ ਸੌਵਾਂਗੇ। ਸਾਨੂੰ ਫੋਨ ਕਰੇ ਵੀ ਆਪਾਂ ਦੋ ਟਰੱਕ ਲਿਆਂਦੇ। ਹੁਣ ਉਹਨਾਂ ਨੇ ਮੂੰਹ ਨਾਲ ਕਹਿ ਦਿੱਤਾ, ਹਾਂ ਜੀ ਵਧਾਈਆਂ ਹੋਣ, ਬਹੁਤ ਚੰਗੀ ਗੱਲ ਹੈ। ਹੁਣ ਉਹ ਤਾਂ ਦੱਸ ਕੇ ਵੀ ਦੋ ਟਰੱਕ ਲਿਆਂਦੇ, ਉਹ ਤਾਂ ਸੌਂ ਗਏ। ਸਾਰੀ ਰਾਤ ਕਹਿੰਦੇ ਸਾਰਾ ਟੱਬਰ ਬੈਠਾ ਹੀ ਰਿਹਾ।
ਸੁੱਤਾ ਹੀ ਨਹੀਂ ਸਾਰਾ ਟੱਬਰ ਵੀ ਹੈ ਵੀ ਇਹਨਾਂ ਨੇ ਕਿਵੇਂ ਲਿਆਂਦੇ। ਭਾਵ ਵੀ ਇੰਨਾ ਬੰਦਾ ਆਪਣੇ ਦੁੱਖ ਤੋਂ ਨਹੀਂ ਦੁਖੀ ਜਿੰਨਾ ਬੰਦਾ ਦੂਜੇ ਦੇ ਸੁੱਖ ਕਰਕੇ ਦੁਖੀ ਹੈ। ਤੋ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਵੀ ਇਹ ਸਾਰੇ ਰੇਤੇ ਦੀ ਕੰਧ ਦੀ ਨਿਆਈ ਹੈ। ਨਾਨਕ ਜਨ ਕਹਿਤ ਬਾਤ, ਨਾਨਕ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਭਲਿਆ, ਓਏ ਮੂਰਖਾ, ਇੱਕ ਗੱਲ ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ। ਸ਼ੁਰੂ ਵਿੱਚ ਆਖਿਆ ਨਾ ਗੁਰੂ ਸਾਹਿਬ ਨੇ, ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ ਹੈ। ਹੁਣ ਚਲੋ ਗੁਰਦੁਆਰਾ ਸਾਹਿਬ ਤੇ ਹੁਣ ਸੰਗਤ ਨਹੀਂ ਆਉਂਦੀ, ਚਾਰ ਪੰਜ ਬੈਠੇ ਨੇ ਗੁਰਮੁਖ ਪਿਆਰੇ, ਧੰਨਤਾ ਦੇ ਯੋਗ ਨੇ। ਕਈਆਂ ਕੋਲ ਚਲੋ ਇਹ ਵੀ ਹੈ ਵੀ ਅਸੀਂ ਕੰਮਾਂ ਕਾਰਾਂ ਵਾਲੇ ਹਾਂ ਜੀ। ਚਲੋ ਜੇ ਕੰਮਾਂ ਕਾਰਾਂ ਵਾਲੇ ਆ, ਫੋਨ ਮੇਰੇ ਕੋਲੇ ਮੈਂ ਦੇਖ ਰਿਹਾ, ਤਿੰਨ ਕੁ ਜਾਣੇ ਦੇਖ ਰਹੇ ਨੇ, ਤਿੰਨ ਕੁ ਜਾਣੇ ਲਾਈਵ ਦੇਖ ਰਹੇ ਨੇ, ਲਾਈਵ ਪ੍ਰੋਗਰਾਮ ਚੱਲ ਰਿਹਾ ਹੈ। ਸਭ ਦੇ ਹੱਥਾਂ ਵਿੱਚ ਮੋਬਾਈਲ ਹੁੰਦੇ, ਬਹਾਨੇ ਨਾ ਬਣਾਇਆ ਕਰੋ। ਕੰਮਕਾਰ ਤੁਸੀਂ ਕਰਦੇ ਹੋ, ਬਿਲਕੁਲ ਠੀਕ ਹੈ। ਘਰਾਂ ਵਿੱਚ, ਇੱਕ ਘਰ ਦੇ ਵਿੱਚ ਚਾਰ ਚਾਰ ਮੋਬਾਈਲ ਨੇ। ਜੇ ਚਾਰ ਪਰਿਵਾਰ ਦੇ ਮੈਂਬਰ ਵੀ ਕਥਾ ਕੀਰਤਨ ਸੁਣਨ ਲੱਗ ਜਾਣ, ਕਿੰਨੇ ਪਰਿਵਾਰ ਨੇ, ਘੱਟੋ ਘੱਟ 100 ਬੰਦਾ ਲਾਈਵ ਜੁੜਿਆ ਹੋਣਾ ਚਾਹੀਦਾ। ਆਉਣਾ ਆਪਾਂ ਆਪ ਨਹੀਂ ਚਾਹੁੰਦੇ, ਫਿਰ ਕਹਿੰਦੇ ਨੇ ਕੰਮਕਾਰ। ਠੀਕ ਹੈ, ਕੰਮਕਾਰ ਤੁਸੀਂ ਕਰਦੇ ਹੋ ਦਿਨ ਰਾਤ, ਬੜੀ ਖੁਸ਼ੀ ਦੀ ਗੱਲ। ਪਤਾ ਸਾਨੂੰ ਵੀ ਬਹੁਤ ਔਖਾ, ਸਵੇਰ ਦਾ ਜਿਹੜਾ ਵਿਚਾਰਾ 3 ਵਜੇ ਦਾ ਟਰੱਕ ਚਲਾਉਂਦਾ, ਸ਼ਾਮ ਤੱਕ ਮਸੀਂ ਘਰੀਂ ਜਾ ਕੇ ਡਿੱਗਦਾ। ਪਰ ਇੰਨਾ ਕੁ ਜ਼ਰੂਰ ਕਰਿਆ ਕਰੋ ਵੀ ਜੇ ਲਾਈਵ ਕਥਾ ਚੱਲ ਰਹੀ ਹੈ ਵੀ ਗਾਂਹ ਦੀ ਗਾਂਹ ਨੂੰ ਸ਼ੇਅਰ ਕਰੋ ਤੇ ਸੁਣੋ, ਤਾਂ ਕਿ ਮੈਨੂੰ ਇੰਨਾ ਹੋਵੇ ਵੀ ਚਲੋ ਵੀ ਕੋਈ ਸੁਣ ਤਾਂ ਰਿਹਾ ਕਿ ਮੈਂ ਕੱਲਾ ਝੂਮਰਾਂ ਨੂੰ ਸੁਣਾ ਰਿਹਾ ਕਥਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਜੀ ਕਹਿੰਦੇ, ਨਾਨਕ ਜਨ ਕਹਿਤ ਬਾਤ, ਬਿਨਸ ਜੈਹੈ ਤੇਰੋ ਗਾਤ। ਸਤਿਗੁਰੂ ਜੀ ਕਹਿੰਦੇ ਵੀ ਇੱਕ ਗੱਲ ਤੈਨੂੰ ਨਾਨਕ ਕਹਿੰਦਾ, ਨੌਵੇਂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਬਿਨਸ ਜੈਹੈ, ਬਿਨਸ ਜੈਹੈ ਤੋਂ ਭਾਵ ਕੀ ਹੈ ਵੀ ਨਾਸ ਹੋ ਜਾਣਾ। ਤੇਰੋ ਗਾਤ, ਗਾਤ ਦੇ ਅਰਥ ਨੇ ਸਰੀਰ, ਭਾਵ ਇਹ ਤੇਰਾ ਸਰੀਰ ਨਾਸ ਹੋ ਜਾਣਾ, ਬਿਨਸ ਨਹੀਂ ਜਾਣਾ, ਰੋਜ਼-ਰੋਜ਼ ਬਿਨਸ ਰਿਹਾ। ਬਚਪਨ ਦੀ ਫੋਟੋ ਦੇਖ ਲਓ, 2 ਸਾਲ ਦੀ ਮਾਂ ਪਿਓ ਨੇ ਸਾਂਭ ਕੇ ਰੱਖੀ ਹੋਣੀ, ਫਿਰ 5 ਸਾਲਾਂ ਦੀ ਦੇਖ ਲਿਓ, 10 ਦੀ ਦੇਖ ਲਿਓ, 15 ਦੀ, 20 ਦੀ, ਸਾਰੀਆਂ ਫੋਟੋਆਂ ਇਕੱਠੀਆਂ ਕਰ ਲਓ। ਅਗਲਾ ਕੋਈ ਨਿੱਕਾ ਆਪ ਦੀ ਫੋਟੋ ਦੇਖ ਕੇ, ਮੈਂ ਇਦਾਂ ਦਾ ਹੁੰਦਾ ਸੀ ਨਿੱਕਾ ਹੁੰਦਾ। ਹਾਂ, ਤੂੰ ਇਦਾਂ ਦਾ ਹੀ ਹੁੰਦਾ ਸੀ। ਫਿਰ 20 ਸਾਲ ਦੀ ਦੇਖ ਲਿਓ। ਇਹਦਾ ਮਤਲਬ ਵੀ ਹੌਲੀ ਹੌਲੀ ਕਰਕੇ ਸਰੀਰ ਤੇਰਾ ਨਾਸ ਹੋ ਰਿਹਾ, ਭਾਵ ਇਹ ਮੌਤ ਦੇ ਵੱਲ ਵਧ ਰਿਹਾ ਹੈ। ਤੇ ਸਤਿਗੁਰੂ ਜੀ ਤੈਨੂੰ ਜਗਾਉਂਦੇ ਨੇ, ਨਾਨਕ ਜਨ ਕਹਿਤ ਬਾਤ, ਬਿਨਸ ਜੈਹੈ ਤੇਰੋ ਗਾਤ, ਛਿਨ ਛਿਨ ਕਰ ਗਇਓ ਕਾਲ, ਤੈਸੇ ਜਾਤ ਆਜ ਹੈ। ਜਿਵੇਂ ਪਲ ਪਲ ਕਰਕੇ ਅੱਜ ਕੱਲ੍ਹ ਬਣ ਗਿਆ, ਪਲ ਪਲ ਕਰਕੇ ਜਿਹੜਾ ਅੱਜ ਸੀ ਉਹ ਕੱਲ੍ਹ ਬਣ ਗਿਆ ਤੇ ਅੱਜ ਨੇ ਵੀ ਕੱਲ੍ਹ ਬਣ ਜਾਣਾ ਹੈ। ਅੱਜ 'ਚ ਬੈਠੇ ਨਾ ਅੱਜ, ਇਹਨੇ ਫਿਰ ਕੱਲ੍ਹ ਬਣ ਜਾਣਾ ਹੈ। ਕਹਿੰਦੇ ਛਿਨ ਛਿਨ ਕਰਕੇ ਕਹਿੰਦੇ ਤੇਰਾ ਸਰੀਰ ਨਾਸ ਹੋ ਰਿਹਾ, ਇਸ ਲਈ ਰਾਮ ਸਿਮਰ ਰਾਮ ਸਿਮਰ, ਇਹ ਤੇਰੇ ਕਾਜ ਹੈ। ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸ਼ਰਨ ਲਾਗ। ਜਗਤ ਸੁਖ ਮਾਨ ਮਿਥਿਆ, ਝੂਠੋ ਸਭ ਸਾਜ ਹੈ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਇੰਨੀ ਕੁ ਹਾਜ਼ਰੀ ਆਪ ਸੰਗਤ ਨੇ ਪ੍ਰਵਾਨ ਕਰਨੀ। ਸੋ ਅਗਲਾ ਸ਼ਬਦ ਹੈ, ਕੱਲ੍ਹ ਦੇ ਸਮੇਂ ਵਿੱਚ ਆਪਾਂ ਵਿਚਾਰ ਕਰਾਂਗੇ ਜੈਜਾਵੰਤੀ ਮਹੱਲਾ ਨੌਵਾਂ, ਰਾਮ ਭਜ ਰਾਮ ਭਜ ਜਨਮ ਸਰਾਤ ਹੈ। ਇਹਦੀ ਵਿਚਾਰ ਆਪਾਂ ਸਰਵਣ ਕਰਾਂਗੇ ਜੀ। ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।